ਹਰ ਕੁਰਾਨ ਗ੍ਰੰਥ ਦੇ ਵਰਕੇ ਚਿੱਟੇ, ਉੱਤੇ ਸ਼ਾਹੀ ਏ ਰੰਗ ਦੀ ਕਾਲੀ ਏ। ਗੁਲਾਮ ਫਰੀਦਾ ਜਿੱਥੇ ਦਿਲ ਮਿਲ ਜੇ, ਕਿਆ ਗੋਰੀ ਤੇ ਕਿਆ ਕਾਲੀ ਏ।
ਓ ਚਾਹ ਚੰਗੀ ਲੱਗਦੀ ਨੀ ਤੱਤੀ ਤੋਂ ਬਿਨਾਂ।
ਓ ਚਾਹ ਚੰਗੀ ਲੱਗਦਾ ਨੀ
ਪਹਿਰੇ ਤੋਂ ਬਿਨਾਂ। ਸੀਟੀ ਚੰਗੀ ਲੱਗਦੀ ਨੀ ਪਹਿਰੇ ਤੋਂ ਬਿਨਾਂ।
ਓ ਸੀਟੀ ਚੰਗੀ ਲੱਗਦੀ ਨੀ ਪਹਿਰੇ ਤੋਂ ਬਿਨਾਂ। ਸੀਟੀ ਚੰਗੀ ਲੱਗਦੀ ਨੀ
ਪਹਿਰੇ ਤੋਂ ਬਿਨਾਂ।
ਓ ਘਿਓ ਚੰਗਾ ਲੱਗਦਾ ਨੀ
ਮੱਲ ਤੋਂ ਬਿਨਾਂ। ਘਿਓ ਚੰਗਾ ਲੱਗਦਾ ਨੀ ਮੱਲ ਤੋਂ ਬਿਨਾਂ।
ਓ ਜੁੱਤੀ ਚੰਗੀ ਲੱਗਦੀ ਨੀ ਖੱਲ ਤੋਂ ਬਿਨਾਂ।
ਜੁੱਤੀ ਚੰਗੀ ਲੱਗਦੀ ਨੀ ਖੱਲ ਤੋਂ ਬਿਨਾਂ।
ਲੱਗੇ ਨਾ ਸਿਪਾਹੀ ਚੰਗਾ,
ਲੱਗੇ ਨਾ ਸਿਪਾਹੀ ਚੰਗਾ ਵਰਦੀ ਬਿਨਾਂ।
ਕੱਪੜਾ ਨਾ ਚੰਗਾ ਲੱਗੇ ਦਰਜੀ ਬਿਨਾਂ।
ਓ ਕੱਪੜਾ ਨਾ ਚੰਗਾ ਲੱਗੇ ਦਰਜੀ ਬਿਨਾਂ।
ਕੱਪੜਾ ਨਾ ਚੰਗਾ ਲੱਗੇ
ਦਰਜੀ ਬਿਨਾਂ।
ਓ ਸੱਪ ਚੰਗਾ ਲੱਗਦਾ ਨੀ ਫੰਨ ਤੋਂ ਬਿਨਾਂ।
ਓ ਸੱਪ ਚੰਗਾ ਲੱਗਦਾ ਨੀ ਫੰਨ ਤੋਂ ਬਿਨਾਂ।
ਓ ਲਾੜਾ ਚੰਗਾ ਲੱਗਦਾ ਨੀ ਜੰਜ ਤੋਂ ਬਿਨਾਂ।
ਲਾੜਾ ਚੰਗਾ ਲੱਗਦਾ ਨੀ ਜੰਜ ਤੋਂ ਬਿਨਾਂ।
ਕੁੱਕੜ ਨਾ ਚੰਗਾ ਲੱਗੇ,
ਕੁੱਕੜ ਨਾ ਚੰਗਾ ਲੱਗੇ ਲੜੇ ਤੋਂ ਬਿਨਾਂ।
ਸੱਥ ਚੰਗੀ ਲੱਗਦੀ ਨੀ ਥੜੇ ਤੋਂ ਬਿਨਾਂ।
ਸੱਥ ਚੰਗੀ ਲੱਗਦੀ ਨੀ ਥੜੇ ਤੋਂ ਬਿਨਾਂ।
ਓ ਸੱਥ ਚੰਗੀ ਲੱਗਦੀ ਨੀ ਥੜੇ ਤੋਂ ਬਿਨਾਂ।
ਕੰਧ ਵਿੱਚ ਆਲਾ ਮਾੜਾ,
ਬੁੱਢਿਆਂ ਨੂੰ ਪਾਲਾ ਮਾੜਾ। ਕੰਧ ਵਿੱਚ ਆਲਾ ਮਾੜਾ, ਬੁੱਢਿਆਂ ਨੂੰ ਪਾਲਾ ਮਾੜਾ।
ਲੱਗੇ ਨਾ ਰਜਾਈ ਚੰਗੀ,
ਲੱਗੇ ਨਾ ਰਜਾਈ ਚੰਗੀ
ਸਿਆਲ ਤੋਂ ਬਿਨਾਂ। ਅਮਲੀ ਨਾ ਚੰਗਾ ਲੱਗੇ
ਮਾਲ ਤੋਂ ਬਿਨਾਂ। ਓਏ ਅਮਲੀ ਨਾ ਚੰਗਾ ਲੱਗੇ ਮਾਲ ਤੋਂ ਬਿਨਾਂ।
ਅਮਲੀ ਨਾ ਚੰਗਾ ਲੱਗੇ
ਮਾਲ ਤੋਂ ਬਿਨਾਂ।
ਅੱਖ
ਵਿੱਚ ਪੈ ਜੇ ਤੇ ਵਾਲ ਤੰਗ ਕਰਦਾ।
ਅੱਖ ਵਿੱਚ ਪੈ ਜਾਵੇ ਤੇ ਵਾਲ ਤੰਗ ਕਰਦਾ।
ਜਿੱਧਰੇ ਨੂੰ ਲੱਗ ਜੇ ਤੇ ਜੰਗਾਲ ਤੰਗ ਕਰਦਾ।
ਇਹ ਵੀ ਗੱਲ, ਜਿੱਧਰੇ ਨੂੰ ਲੱਗ ਜੇ ਜੰਗਾਲ ਤੰਗ ਕਰਦਾ।
ਜੱਟਾਂ ਨੂੰ ਤੇ ਰੌਲੇ ਵਾਲਾ ਖਾਲ ਤੰਗ ਕਰਦਾ।
ਮੈਂ ਨਾ ਜਮਾਂ ਹੀ ਸੱਚੀ ਗੱਲ ਆ।
ਹਾਂਜੀ, ਹਾਂਜੀ।
ਉਧਰੋਂ ਭਾਵੇਂ 200 ਕਿੱਲਾ ਪੈਲੀ ਹੋਵੇ।
ਹਾਂਜੀ, ਹਾਂਜੀ।
ਰੌਲੇ ਵਾਲੀ ਵੱਟ ਜਿਹੀ ਵੀ ਮਾੜੀ ਆ।
ਹਾਂ, ਹਾਂ, ਹਾਂ।
ਇਹਨਾਂ ਜੱਟਾਂ ਨੂੰ ਤੇ ਰੌਲੇ ਵਾਲਾ ਖਾਲ ਤੰਗ ਕਰਦਾ।
ਅਮਲੀ ਦਾ ਮੁੱਕ ਜੇ ਤੇ ਮਾਲ ਤੰਗ ਕਰਦਾ।
ਓਏ ਹੋਏ ਹੋਏ, ਇਹ ਕਿਹੜੇ ਹਿਸਾਬ ਨਾਲ ਭਾਜੀ?
ਗੁਆਂਢੀ ਨੂੰ ਪਤਾ ਕੀ ਆਖ ਦਿੰਦਾ?
ਹਾਂਜੀ, ਹਾਂਜੀ।
ਇੱਕ ਕੌਲੀ ਦੇ ਦੇ, ਕੱਲ੍ਹ ਨੂੰ ਕੰਜਰ ਦਿਆ ਦੋ ਲੈ ਜੀਂ। ਹੋਰ ਕੀ ਹੋਣਾ ਸੀਗਾ ਕਿ ਲਾਲਚ ਤੇ ਦੇਣਾ ਪੈਂਦਾ।
ਅਮਲੀ ਦਾ ਮੁੱਕ ਜੇ ਤੇ ਮਾਲ ਤੰਗ ਕਰਦਾ।
ਹੋਰ ਕੀ ਹੋਣਾ ਸੀਗਾ ਕਿ?
ਹਾਂਜੀ, ਹਾਂਜੀ।
ਇਹ ਫੜ ਮਾਸਟਰ ਸਾਹਿਬ, 100 ਰੁਪਈਆ, 5100।
ਕਿੱਥੇ ਆ?
ਚੱਲਿਆ ਲੈਣ ਕੇ।
ਉਹ ਮੁੜ ਵੀ ਆਇਆ।
ਹੋਰ ਕੀ ਹੋਣਾ ਸੀਗਾ ਕਿ?
ਰਹਿਣ ਵੀ ਦਿਆ ਕਰ।
ਫੇਰ ਵੀ ਪੰਡਤ ਜੀ।
ਪੰਡਤ ਜੀ, ਤੁਹਾਡੀ ਪੜ੍ਹਾਈ ਦਾ ਫਿਰ ਇੰਟਰਵਿਊ ਕਿੱਥੇ ਹੋਇਆ?
ਹਾਂ, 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 ਦਿੱਲੀ ਚਾਂਦਨੀ ਚੌਕ।
ਕਿਹੜੇ ਹਿਸਾਬ ਨਾਲ?
ਉੱਥੇ ਜਾ ਕੇ ਖਲੋ ਗਏ।
ਅੱਛਾ।
ਲੈ ਵੀ ਦੋ ਕਾਰਾਂ ਆਈਆਂ।
ਹਾਂਜੀ, ਹਾਂਜੀ।
ਇੱਕ ਚੋਂ ਨਿਕਲੀ ਮੇਮ।
ਅੱਛਾ, ਅੱਛਾ।
ਦੂਜੀ ਚੋਂ ਨਿਕਲਿਆ ਸਾਹਿਬ।
ਮੇਮ ਤੇ ਸਾਹਿਬ ਆਏ।
ਹਾਂਜੀ, ਹਾਂਜੀ।
ਕੀ ਆਂਹਦੇ ਵੀ?
ਮੇਮ ਨੇ ਆਣ ਕੇ ਮੇਰੇ ਨਾਲ ਅੰਗਰੇਜ਼ੀ ਬੋਲੀ।
ਕੀ ਆਂਹਦੀ?
ਮੇਮ ਆਂਹਦੀ।
ਅੱਛਾ ਜੀ।
ਉਹਨੇ ਮਾਰੀ ਅੰਗਰੇਜ਼ੀ।
ਅੱਛਾ।
ਆਂਹਦਾ ਰੈਡੀ 1 2।
ਬੰਦਾ ਰੈਡੀ 1 2।
ਹਾਂਜੀ।
ਤੂੰ ਕੀ ਆਖਿਆ ਫਿਰ?
ਆਹੋ, ਪੱਕਾ ਹਰਾਮ ਦਾ ਤੂੰ।
ਉਹ ਮੁੜ ਵੀ ਆਇਆ।
ਜਿਹੜਾ ਸਾਡੇ ਨਾਲ ਟੱਕਰ।
ਰਹਿਣ ਵੀ ਦਿਆ।
ਹੋਰ ਕੀ ਹੋਣਾ ਸੀਗਾ?
ਸ਼ਾਬਾਸ਼।
ਹਾਂਜੀ, ਹਾਂਜੀ।
ਫਿਰ ਉਹ ਤੁਹਾਨੂੰ ਮੈਂ ਨਾਮ ਨਾ ਦਿੱਤਾ?
ਮੈਨੂੰ ਨਾਮ ਦਿੱਤਾ ਕਿ।
ਕੀ ਆਂਹਦੇ?
ਹਾਏ ਹਾਏ, ਮੈਨੂੰ ਆਂਹਦਾ ਮਾਸਟਰ ਸਾਹਿਬ, ਆਂਹਦਾ ਵੀ ਇਹਨੂੰ ਨਾਮ ਦੇ ਦਿਓ।
ਅੱਛਾ, ਅੱਛਾ।
ਆਹੋ।
ਆਂਹਦਾ ਬੰਦਾ ਤਾਂ ਪੜ੍ਹਿਆ ਲਿਖਿਆ ਬਹੁਤ ਜ਼ਿਆਦਾ।
ਹਾਂ, ਹਾਂ।
ਕੀ ਨਾਮ ਦਿੱਤਾ ਫਿਰ?
ਹਾਂ, ਆਂਹਦਾ ਇਹਨੂੰ ਥੋੜ੍ਹੀ ਮੁੜ ਕੇ ਨਾ ਕਿਤੇ ਆ ਜਾਏ। ਹੋਰ ਕੀ ਹੋਣਾ ਸੀਗਾ?
ਹਾਂਜੀ, ਅੱਛਾ ਜੀ।
ਲਿਖ ਮੇਰਾ ਨਾਮ, ਵੱਡਾ ਮੁੰਡਾ।
ਵੱਡਾ ਮੁੰਡਾ? ਹਾਂਜੀ। ਬਾਪੂ ਦਾ ਨਾਮ?
ਉਹਦੇ ਨਾਲ ਛੋਟਾ ਮੁੰਡਾ।
ਉਹ ਲੈ ਜੇ ਤੇ ਮੈਨੂੰ ਥੋੜ੍ਹਾ ਜਿਹਾ ਫਰਕ ਜਿਹਾ ਜਾਪਦਾ।
ਫਰਕ ਥੋੜ੍ਹਾ ਹੀ ਆ।
ਹਾਂਜੀ।
ਰਾਤ ਦੇ 12 ਵਜੇ ਮੈਂ ਹੋਇਆ।
ਅੱਛਾ।
1 ਨਹੀਂ ਵੱਜਿਆ, ਬਾਪੂ ਆ ਗਿਆ ਕਿ। 4 ਵਜੇ ਚਾਚਾ ਆ ਗਿਆ। ਹੋਰ ਕੀ ਸੀਗਾ?
ਆਉਣ ਜਾਣ ਦੀ ਰਹਿ ਤੁਸੀਂ।
ਸਾਡਾ ਕੋਈ ਕਸੂਰ ਨਹੀਂ ਗਾ।
ਹਾਂਜੀ, ਹਾਂਜੀ।
ਦਾਈਆਂ ਅੱਗਾ ਪਿੱਛਾ ਕਰ ਗਈਆਂ। ਹੋਰ ਕੀ ਸੀਗਾ ਕਿ? ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤੇ ਫੜ ਲਓ ਸਰਦਾਰਾਂ ਕੋਲੋਂ ਵੇਲਾ ਵੀ।
ਕਿੱਥੇ ਆ?
ਕਿੱਥੇ ਨਹੀਂ। ਦਿੰਦੇ ਉਹ ਵੀ ਨਹੀਂ।
ਮੁੜ ਵੀ ਆਇਆ ਕਰ।
ਹੋਰ ਕੀ ਸੀਗਾ ਕਿ?
ਦੇਵਾਂਗੇ ਜ਼ਰੂਰ।
ਹਾਂਜੀ।
ਕਦੋਂ ਕੁ ਜਾਣਾ?
ਜਦੋਂ ਮੇਰਾ ਪਿੰਡਾ ਲਾਲ ਹੋ ਗਿਆ।
ਮੁੜ ਵੀ ਆਇਆ ਕਰ।
ਹੋਰ ਕੀ ਸੀਗਾ?
ਹਾਂਜੀ, ਹਾਂਜੀ।
ਇੱਕ ਕੀ ਚਲੋ,
ਚਲੋ ਕਰੇ, ਫੇਰ ਕਰੇ ਜੀ। ਚਾਹੀਦਾ, ਲੱਸੀ ਤੇ ਲੜਾਈ ਨੂੰ ਵਧਾਉਣਾ ਨਹੀਂ ਚਾਹੀਦਾ।
ਤੰਗ ਕਰੇ ਸਾਕਾਂ ਨੂੰ ਵਿਚੋਲਾ ਨਹੀਂ ਚਾਹੀਦਾ।
ਤੰਗ ਕਰੇ ਸਾਕਾਂ ਨੂੰ ਵਿਚੋਲਾ ਨਹੀਂ ਚਾਹੀਦਾ। ਦੋਵਾਂ ਧਿਰਾਂ ਕੋਲੋਂ ਕੋਈ ਓਹਲਾ ਨਹੀਂ ਚਾਹੀਦਾ। ਦੋਵਾਂ ਧਿਰਾਂ ਕੋਲੋਂ ਕੋਈ ਓਹਲਾ ਨਹੀਂ ਚਾਹੀਦਾ। ਕੁੜੀ ਤੇ ਮੁੰਡੇ ਦਾ ਯਾਰੋ ਜੋੜ ਹੋਣਾ ਚਾਹੀਦਾ। ਕੁੜੀ ਤੇ ਮੁੰਡੇ ਦਾ ਯਾਰੋ
ਉਹ ਜੋੜ ਹੋਣਾ ਚਾਹੀਦਾ।
ਝੋਕ ਦੇ ਚੁਬਾਰੇ ਵਿੱਚ ਬਾਰੀ ਨਹੀਂ ਓ ਚਾਹੀਦੀ। ਬੋਲਾਂ ਦੇ ਕੱਚੇ ਦੇ ਨਾਲ ਯਾਰੀ ਨਹੀਂ ਓ ਚਾਹੀਦੀ। ਬੋਲਾਂ ਦੇ ਕੱਚੇ ਦੇ ਨਾਲ
ਓ ਯਾਰੀ ਨਹੀਂ ਓ ਚਾਹੀਦੀ। ਬੋਲਾਂ ਦੇ ਕੱਚੇ ਦੇ ਨਾਲ।
ਓ ਜੰਝ ਚ ਸ਼ਰਾਬੀ ਬਹੁਤਾ ਹੋਣਾ ਨਹੀਂ ਓ ਚਾਹੀਦਾ। ਜੰਝ ਚ ਸ਼ਰਾਬੀ ਬਹੁਤਾ ਹੋਣਾ ਨਹੀਂ ਓ ਚਾਹੀਦਾ। ਝੜੀ ਵਿੱਚ ਕੱਪੜੇ ਨੂੰ ਧੋਣਾ ਨਹੀਂ ਓ ਚਾਹੀਦਾ। ਝੜੀ ਵਿੱਚ ਕੱਪੜੇ ਨੂੰ ਧੋਣਾ ਨਹੀਂ ਓ ਚਾਹੀਦਾ।
ਮਾੜਿਆਂ ਦਾ ਧਨ ਕਦੇ ਖੋਹਣਾ ਨਹੀਂ ਓ ਚਾਹੀਦਾ।
ਓ ਮਾੜਿਆਂ ਦਾ ਧਨ ਕਦੇ ਖੋਹਣਾ ਨਹੀਂ ਓ ਚਾਹੀਦਾ। ਬੱਚੇ ਮੈਡਮਾਂ ਨੂੰ ਪੜ੍ਹਾਉਣੇ ਹੋਣੇ ਚਾਹੀਦੇ। ਵਿਹਲੇ ਬਹਿ ਕੇ ਵਕਤ ਲੰਘਾਉਣੇ ਨਹੀਂ ਓ ਚਾਹੀਦੇ। ਹੱਥ 'ਚ ਸਵੈਟਰ
ਲੜਾਈ ਨਹੀਂ ਓ ਚਾਹੀਦੀ।
ਮੰਦਰਾਂ ਮਸੀਤਾਂ ਗੁਰਦੁਆਰਿਆਂ ਦੀ ਸਫਾਈ ਰਹਿਣੀ ਚਾਹੀਦੀ। ਓ ਮੰਦਰਾਂ ਮਸੀਤਾਂ ਗੁਰਦੁਆਰਿਆਂ ਦੀ ਸਫਾਈ ਰਹਿਣੀ ਚਾਹੀਦੀ। ਟੱਕਰੇ ਬਲੀ ਦੇ ਯਾਰਾ, ਓ ਸੂਲੀ ਤੇ ਨਹੀਂ ਟੰਗੀਦੇ। ਪੰਛੀ।